ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਆ ਮਿਲਾਉਣ ਜਾ ਰਹੇ ਹਾਂ ਇੱਕ ਐਸੇ ਇਨਸਾਨ ਦੇ ਨਾਲ ਜਿਨ੍ਹਾਂ ਨੇ ਬਹੁਤ ਸਾਰੇ ਸੱਪਾਂ ਨੂੰ ਰੈਸਕਿਊ ਕੀਤਾ। ਸੱਪ ਕਿੰਨੇ ਕਿੰਨੇ ਖਤਰਨਾਕ ਹੈ, ਕਿਹੜੇ ਕਿਹੜੇ ਸੱਪ ਖਤਰਨਾਕ ਹੁੰਦੇ ਨੇ ਤੇ ਉਹਨਾਂ ਦੀਆਂ ਜਿਹੜੀਆਂ ਨੇ ਉਹ ਕਿਸਮਾਂ ਕਿਹੜੀਆਂ ਨੇ, ਸਾਡੇ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਸੱਪ ਜ਼ਹਿਰੀਲੇ ਨੇ ਤੇ ਕਿਹੜੇ ਕਿਹੜੇ ਜਿਹੜੇ ਆ ਉਹ ਨਾਨ ਟੌਕਸਿਕ, ਯਾਨੀ ਕਿ ਜਿਹੜੇ ਬਿਨਾਂ ਜ਼ਹਿਰ ਤੋਂ ਨੇ। ਲੋਕ ਹਰ ਇੱਕ ਸੱਪ ਤੋਂ ਡਰਦੇ ਨੇ, ਪਰ ਕੁਝ ਸੱਪ ਇਦਾਂ ਦੇ ਨੇ ਜਿਨ੍ਹਾਂ ਤੋਂ ਡਰਨ ਦੀ ਲੋੜ ਨਹੀਂ ਹੁੰਦੀ। ਉਹ ਸੱਪ ਕਿਹੜੇ ਕਿਹੜੇ ਨੇ, ਉਹ ਵੀ ਆਪਾਂ ਗੱਲਬਾਤ ਕਰਦੇ ਹਾਂ। ਮੇਰੇ ਨਾਲ ਇਸ ਟਾਈਮ ਜਿਹੜਾ ਆ ਉਹ ਬਿੱਟੂ ਸਨੇਕ ਕੈਚਰ ਗੁਰਦਾਸਪੁਰ ਤੋਂ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸੱਪਾਂ ਦੇ ਉੱਤੇ ਕਿਹੜੀ ਜਾਣਕਾਰੀ ਦਿੰਦੇ ਆ। ਸੱਪਾਂ ਦੀ ਜਾਣਕਾਰੀ ਅਸੀਂ ਇਸ ਕਰਕੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿਉਂਕਿ ਗਰਮੀਆਂ ਆ ਗਈਆਂ ਨੇ, ਨਾਲੀਆਂ ਗਲੀਆਂ ਦੇ ਵਿੱਚੋਂ ਲੰਘਦੇ ਹੋਏ ਘਰਾਂ ਤੱਕ ਪਹੁੰਚ ਜਾਂਦੇ ਨੇ ਤੇ ਉਹਨਾਂ ਸੱਪਾਂ ਨੂੰ ਕਿਵੇਂ ਰੈਸਕਿਊ ਕਰਨਾ ਜਾਂ ਜੇਕਰ ਸੱਪ ਲੜ ਜਾਂਦਾ ਤੇ ਉਹਦੇ ਤੇ ਕੀ ਕਰਨਾ ਚਾਹੀਦਾ ਆ, ਕਿਸ ਤਰ੍ਹਾਂ ਕਰਨਾ ਚਾਹੀਦਾ, ਉਹ ਸਾਰੀ ਗੱਲਬਾਤ ਜਿਹੜੀ ਏ ਉਹ ਸਾਂਝੀ ਕਰਨ ਲੱਗੇ ਆ। ਨਾਲ ਨੇ ਮੇਰੇ ਬਿੱਟੂ ਸ਼ਰਮਾ ਜੀ, ਸਨੇਕ ਕੈਚਰ ਗੁਰਦਾਸਪੁਰ ਤੋਂ, ਤੇ ਆਓ ਉਹਨਾਂ ਦੇ ਨਾਲ ਹੀ ਗੱਲਬਾਤ ਕਰ ਲੈਂਦੇ ਆ। ਤੇ ਦੋਸਤੋ, ਇਸ ਟਾਈਮ ਮੇਰੇ ਨਾਲ ਹੀ ਬਿੱਟੂ ਸ਼ਰਮਾ ਜੀ ਮੌਜੂਦ ਨੇ ਤੇ ਬਿੱਟੂ ਸ਼ਰਮਾ ਜੀ ਦੇ ਨਾਲ ਗੱਲਬਾਤ ਕਰ ਲੈਂਦੇ ਆ। ਬਿੱਟੂ ਸ਼ਰਮਾ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ।
ਡੀਪੀ ਜੀ, ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣੇ ਪਿਛਲੇ ਦਿਨ ਵੀ ਮੇਰੀ ਕਾਫੀ ਵੀਡੀਓ ਜਿਹੜੀਆਂ ਬਣਾਈਆਂ ਸੀਗਾ ਤੇ ਇੱਕ ਦਿਨ ਮੈਂ ਉੱਥੇ ਸਿੱਧੋ ਮੀਰੀ ਵੀ ਗਿਆ ਸੀ, ਉੱਥੇ ਵੀ ਤੁਸੀਂ ਵੀਡੀਓ ਜਿਹੜੀ ਆਪਣੇ ਮੇਰੇ ਨਾਲ ਬਣਾਈ ਸੀਗਾ, ਜੋ ਸਿੱਧੋ ਮੀਰੀ ਦੀ ਸੱਚਾਈ ਸੀ ਉਹ ਮੈਂ ਤੁਹਾਨੂੰ ਦੱਸੀ ਸੀਗਾ। ਤੇ ਚਲੋ ਕਿਰਪਾ ਵਾ ਨਾਗ ਦੇਵਤੇ ਦੀ ਮੇਰੇ ਉੱਤੇ, ਤੇ ਚਲੋ ਅਸੀਂ ਇਸੇ ਤਰ੍ਹਾਂ ਹੀ ਕੰਮ ਨੂੰ ਜਿਹੜਾ ਕਰਦੇ ਰਵਾਂਗੇ ਇਸ ਗੁਰਦਾਸਪੁਰ ਸ਼ਹਿਰ 'ਚ।
ਬਿੱਟੂ ਸ਼ਰਮਾ ਜੀ, ਸੱਪ ਫੜਨ ਵਾਲੇ, ਸੱਪ ਕੈਚ ਕਰਨ ਵਾਲੇ, ਸਨੇਕ ਕੈਚਰ ਦੇ ਨਾਂ ਦੇ ਨਾਲ ਤੁਸੀਂ ਪਿਛਲੇ ਕਈ ਸਾਲਾਂ ਤੋਂ ਜਿਹੜਾ ਆ ਲੋਕਾਂ ਦੇ ਵਿੱਚ ਵਿਚਰਦੇ ਪਏ ਹੋ। ਕਿੰਨੇ ਸਾਲ ਹੋ ਗਏ ਹੁਣ ਤਕਰੀਬਨ ਤਕਰੀਬਨ ਤੁਹਾਨੂੰ ਇਸ ਕੰਮ ਦੇ ਵਿੱਚ ਪਿਆਂ ਨੂੰ?
ਦੇਖੋ ਜੀ, ਮੈਨੂੰ ਡੀਪੀ ਜੀ 39ਵਾਂ ਸਾਲ ਲੱਗ ਗਿਆ ਜੀ।
ਕਿਆ ਬਾਤ ਹੈ ਜੀ, ਲਗਾਤਾਰ?
ਹਾਂਜੀ।
ਇਸੇ ਕੰਮ ਦੇ ਵਿੱਚ?
ਹਾਂਜੀ, ਹਾਂਜੀ।
ਤੇ ਬਿੱਟੂ ਜੀ, ਬਹੁਤ ਸਾਰੇ ਲੋਕ ਇਹ ਵੀ ਜਾਣਨਾ ਚਾਹੁੰਦੇ ਕਿ ਅਸਲ 'ਚ ਪ੍ਰੋਫੈਸ਼ਨਲ ਤੌਰ ਤੇ ਵੀ ਕੀ ਕਰਦੇ ਹੋ ਕਿ ਜਾਂ ਪ੍ਰੋਫੈਸ਼ਨ ਵੀ ਇਹੋ ਹੀ ਹੈ?
ਦੇਖੋ ਡੀਪੀ ਜੀ, ਮੈਂ ਗੁਰਦਾਸਪੁਰ ਚੱਕੀ ਯੂਨੀਅਨ ਦਾ ਪ੍ਰਧਾਨ ਹਾਂ।
ਕਿਆ ਬਾਤ ਹੈ।
ਤੇ ਮੇਰੇ ਬਜ਼ੁਰਗਾਂ ਦੀ ਚੱਕੀ ਲੱਗੀ ਆ ਤੇ ਮੈਂ ਚੱਕੀ ਦਾ ਕੰਮ ਕਰਨਾ। ਮੇਰੇ ਬਜ਼ੁਰਗ ਜੂੰ ਸੰਨ 47 ਤੋਂ ਬਾਅਦ ਚ ਆਏ ਇੱਧਰ ਪਾਕਿਸਤਾਨ ਚੋਂ ਇੰਡੀਆ ਦੇ ਵਿੱਚ, ਤੇ ਅਸੀਂ ਇੱਥੇ ਆ ਕੇ ਆਪਣੀਆਂ ਚੱਕੀ ਚੁੱਕੀਆਂ ਲਾਈਆਂ, ਆਰਾ ਸਾਡਾ ਨਾਲ, ਤੇ ਕਾਫੀ ਪਰਿਵਾਰ ਮੇਰਾ, ਯਾਨੀ ਕਿ ਵੱਡਾ ਪਰਿਵਾਰ ਆ। ਤੇ ਉਸ ਪਰਿਵਾਰ ਦੇ ਵਿੱਚੋਂ ਹੁਣ ਜੇਕਰ ਵੇਖਿਆ ਜਾਵੇ ਤੇ ਵੱਡਿਆਂ ਦੇ ਵਿੱਚੋਂ ਹੁਣ ਮੈਂ ਹੀ ਇਕੱਲਾ ਰਹਿ ਗਿਆ। ਮੇਰੇ ਤਾਏ ਚਾਚੇ ਦੇ ਬੇਟੇ ਜਿਹੜੇ ਆ ਉਹ ਪਰਮਾਤਮਾ ਨੂੰ ਪਿਆਰੇ ਹੋ ਚੁੱਕੇ ਨੇ। ਤੇ ਲਗਭਗ ਮੇਰੇ ਕੀ ਨਾ ਛੇ ਸੱਤ ਭਤੀਜੇ ਨੇ ਮੇਰੇ ਨਾਲ, ਜਿਹੜਾ ਇਸ ਚੀਜ਼ ਦੇ ਮੇਰੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਅਸੀਂ ਆਪਣੇ ਬਜ਼ੁਰਗਾਂ ਦਾ ਕਾਫੀ ਨਾਮ ਬਣਾਇਆ।
ਕਿਆ ਬਾਤ ਹੈ ਬਿੱਟੂ ਜੀ। ਪਿਛਲੇ ਜਿਵੇਂ ਤੁਸੀਂ ਦੱਸਿਆ ਕਿ 38 39 ਸਾਲ ਤੋਂ ਲਗਾਤਾਰ ਤੁਸੀਂ ਸੱਪਾਂ ਨੂੰ ਫੜਦੇ ਪਏ ਹੋ, ਹੁਣ ਤੱਕ ਕਿੰਨੇ ਕੁ ਸੱਪ ਜਿਹੜੇ ਉਹ ਰੈਸਕਿਊ ਕਰ ਚੁੱਕੇ ਹੋ ਤੇ ਕਿਹੜੇ ਕਿਹੜੇ ਸੱਪਾਂ ਦੇ ਨਾਲ ਵਾਹ ਪਿਆ ਆ?
ਦੇਖੋ ਜੀ, ਜੇਕਰ ਦੇਖਿਆ ਜਾਵੇ ਤੇ ਮੇਰੇ ਕੋਲ ਪਿੱਛੇ ਜਿਹੇ ਈ ਸਾਡੇ ਸੰਨੀ ਜੌੜਾ ਜੀ ਬਠਿੰਡੇ ਤੋਂ ਆਏ ਸੀ ਮੇਰੇ ਕੋਲ। ਉਹ ਮੇਰੇ ਕੋਲ ਇੱਕ ਦੋ ਦਿਨ ਰਹੇ ਇੱਥੇ, ਕਿਉਂਕਿ ਉਹ ਮੇਰੇ ਇੱਥੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਸਭ ਤੋਂ ਜ਼ਹਿਰੀਲਾ ਸੱਪ ਜਿਹੜਾ ਵਾ, ਜਿਹਨੂੰ ਅਸੀਂ ਕਹਿੰਦੇ ਆਂ ਰਸਲ ਵਾਈਪਰ, ਉਹਨੂੰ ਦੇਖਣ ਵਾਸਤੇ ਆਏ ਸੀ ਸਿਆਲ ਦੇ ਵਿੱਚ। ਲੇਕਿਨ ਬਟ ਇਹ ਆ ਵੀ ਕੀ ਨਾ ਉਹ ਮਿਲਿਆ ਨਹੀਂ ਉਸ ਟਾਈਮ ਦੇ ਉੱਤੇ। ਤੇ ਸੰਨੀ ਜੌੜਾ ਜੀ ਨੇ ਅਚਾਨਕ ਹੀ ਮੇਰੀ ਡਾਇਰੀ ਖੋਲ੍ਹ ਕੇ ਵੇਖੀ ਸੀ, ਜਿਹਦੇ ਵਿੱਚੋਂ ਮੈਂ ਲਗਭਗ ਉਹਨਾਂ ਨੇ ਮੇਰੀ ਡਾਇਰੀ ਦੇ ਹਿਸਾਬ ਨਾਲ ਮੇਰਾ ਰਿਕਾਰਡ ਵੇਖਿਆ ਤੇ ਵੇਖ ਕੇ ਤੇ ਪਿਛਲੇ ਸਾਲ ਦਾ 24 ਦਾ ਰਿਕਾਰਡ ਉਹਨਾਂ ਨੇ 470 ਸੱਪ ਜਿਹੜੇ ਆ ਨਾ, ਉਹਦੇ ਵਿੱਚੋਂ ਉਹਨਾਂ ਨੇ ਵੇਖੇ।
2024 ਦੇ ਵਿੱਚ?
ਹਾਂਜੀ।
470 ਸੱਪ 2024, ਇੱਕੋ ਸਾਲ ਦੇ ਵਿੱਚ?
ਹਾਂ, ਇੱਕੋ ਸਾਲ ਦੇ ਵਿੱਚ।
ਪਿਛਲੇ 39 ਸਾਲਾਂ 'ਚ ਜੇ ਆਪਾਂ ਗੱਲ ਕਰ ਲਈਏ ਤੇ ਮੇਰੇ ਖਿਆਲ ਨਾਲ ਅਨੇਕਾਂ ਸੱਪ ਤੁਸੀਂ ਫੜ ਚੁੱਕੇ ਹੋ।
ਹਾਂਜੀ, ਹਾਂਜੀ, ਹਾਂਜੀ।
ਹੁਣ ਤੱਕ ਸਭ ਤੋਂ ਜ਼ਹਿਰੀਲੇ ਸੱਪ ਜਿਹੜੇ ਪੰਜਾਬ ਦੇ ਵਿੱਚ ਨੇ, ਉਹਨਾਂ ਨਾਲ ਕਿੱਥੇ ਕਿੱਥੇ ਤੇ ਕਿੰਨੇ ਕੁ ਸੱਪਾਂ ਨਾਲ ਵਾਹ ਪੈ ਗਿਆ?
ਦੇਖੋ ਜੀ, ਸੀਜ਼ਨ ਸੀਜ਼ਨ ਦਾ ਸਿਸਟਮ ਹੁੰਦਾ ਵਾ। ਜਦੋਂ ਤੇ ਕੀ ਨਾ ਆਪਣੇ ਠੰਡ ਦਾ ਮੌਸਮ ਹੁੰਦਾ, ਜਿੱਦਾਂ ਮੰਨ ਲਓ ਦਸੰਬਰ, ਜਨਵਰੀ, ਫਰਵਰੀ ਤੇ ਮਾਰਚ। ਮਾਰਚ ਮਹੀਨੇ ਤੱਕ ਜਿਹੜਾ ਵਾ ਇਹ ਰਸਲ ਵਾਈਪਰ ਜਿਹੜਾ ਸੱਪ ਪਾਇਆ ਜਾਂਦਾ ਵਾ, ਕਿਉਂਕਿ ਰਸਲ ਵਾਈਪਰ ਸੱਪ ਬਹੁਤ ਖਤਰਨਾਕ ਪ੍ਰਜਾਤੀ ਦਾ ਹੁੰਦਾ। ਤੇ ਮੈਂ ਤੁਹਾਨੂੰ ਦਿਖਾਈ ਵੀ ਜਾਨਾ ਨਾਲੋਂ ਨਾਲ, ਕਿਉਂਕਿ ਰਸਲ ਵਾਈਪਰ ਦੇ ਕੋਲੋਂ ਆਪਾਂ ਜਿਹੜਾ ਵਾ ਉਹ ਬਹੁਤ ਜ਼ਿਆਦਾ ਜਿਹੜਾ ਵਾ ਉਹ ਅਸੀਂ ਰਹਿੰਦੇ ਆਂ ਜੀ ਪਰਾਂ। ਇਹ ਦੇਖੋ, ਇਹ ਜੀ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਦੱਸ ਦਿੰਦਾ ਵੀ ਇਹ ਰਸਲ ਵਾਈਪਰ।
ਕਿਆ ਬਾਤ ਹੈ ਜੀ, ਬਹੁਤ
ਹਾਂਜੀ, ਇਹ ਰਸਲ ਵਾਈਪਰ ਜਿਹੜਾ ਸੱਪ ਹੈ ਜੀ, ਇਹ ਆਪਣੇ ਜਿੰਨੀ ਵੀ ਠੰਡ ਹੋਵੇਗੀ ਨਾ, ਉਹਦੇ ਵਿੱਚ ਬਾਹਰ ਹੀ ਰਵੇਗਾ। ਇਹ ਰੁੱਡ 'ਚ ਨਹੀਂ ਵੜਦਾ ਸੱਪ। ਇਸ ਰਸਲ ਵਾਈਪਰ ਦੀ ਸਕਿਨ ਬਹੁਤ ਜ਼ਿਆਦਾ ਜਿਹੜੀ ਆ ਮਜ਼ਬੂਤ ਹੁੰਦੀ ਆ ਔਰ ਦੂਜੇ ਸੱਪਾਂ ਦੀ ਨਹੀਂ ਇੰਨੀ ਹੁੰਦੀ ਜਿੰਨੀ ਇਹਦੀ ਸਕਿਨ ਜਿਹੜੀ ਆ ਸੋਲਿਡ ਹੁੰਦੀ ਆ। ਉਹਦੇ ਵਿੱਚ ਇਹਦੀ ਜਿਹੜੀ ਸਕਿਨ ਆ ਨਾ, ਉਹਦੇ ਉੱਤੇ ਜਿੱਦਾਂ ਮੱਛੀ ਦੇ ਚਾਨੇ ਹੁੰਦੇ ਆ, ਇਸ ਤਰ੍ਹਾਂ ਹੁੰਦੀ ਆ ਜੀ।
ਬਿੱਟੂ ਜੀ, ਜਿਵੇਂ ਕਿ ਰਸਲ ਵਾਈਪਰ ਜਿਹੜਾ ਆ, ਇਹ ਇੱਕ ਅੰਗਰੇਜ਼ੀ ਦਾ ਸ਼ਬਦ ਆ।
ਹਾਂਜੀ।
ਇਹਨੂੰ ਪੰਜਾਬੀ ਦੇ ਵਿੱਚ, ਪੰਜਾਬ ਦੇ ਵਿੱਚ ਵੱਖ-ਵੱਖ ਨਾਵਾਂ ਦੇ ਨਾਲ ਜਾਣਿਆ ਜਾਂਦਾ ਹੈ, ਉਹ ਕਿਹੜੇ-ਕਿਹੜੇ ਨਾਂ ਨੇ?
ਹਾਂ, ਦੇਖੋ ਜੀ, ਸਾਡੇ ਇਸ ਗੁਰਦਾਸਪੁਰ ਇਲਾਕੇ ਦੇ ਵਿੱਚ ਜੇਕਰ ਜਾਇਆ ਜਾਏ ਤੇ ਇਹਨੂੰ ਜ਼ਿਆਦਾਤਰ ਸੋਤੜ ਕਹਿੰਦੇ ਆ ਜੀ ਇੱਧਰ, ਔਰ ਕਈ ਥਾਵਾਂ ਦੇ ਉੱਤੇ ਇਹਨੂੰ ਸਾਡੇ ਇਸ ਗੁਰਦਾਸਪੁਰ ਪੰਜਾਬ ਦੇ ਵਿੱਚ ਧਰਫੜ ਵੀ ਕਹਿੰਦੇ ਆ।
ਹਾਂ, ਤੜਫੈਣ।
ਤਰਫੈਣ। ਹਾਂ। ਜੇ ਤਰਫੈਣ ਦਾ ਮਤਲਬ ਵੀ ਕੀ ਨਾ, ਜਦੋਂ ਕਿਸੇ ਦੇ ਲੜ ਜਾਂਦੀ ਆ ਜਾਂ ਉਸੇ ਤਰ੍ਹਾਂ ਦੇ ਉਹਦੇ ਨਿਸ਼ਾਨ ਪੈ ਜਾਂਦੇ ਨੇ।
ਕਿਆ ਬਾਤ, ਹਾਂ, ਬਿਲਕੁਲ, ਬਿਲਕੁਲ।
ਠੀਕ ਹੈ ਜੀ। ਰਸਲ ਵਾਈਪਰ ਦੇ ਅੰਦਰ ਹੀਮੋਟੌਕਸੀ ਜ਼ਹਿਰ ਪਾਇਆ ਜਾਂਦਾ ਵਾ, ਜਿਹਦੇ ਨਾਲ ਕੀ ਹੁੰਦਾ ਵਾ ਵੀ ਕੀ ਨਾ ਜੇਕਰ ਪ੍ਰੋਪਰ ਇਲਾਜ ਨਹੀਂ ਮਿਲਦਾ ਤੇ ਉਹ ਅੰਗ ਜਿਹੜਾ ਵਾ ਤੁਹਾਡਾ ਡੈਮੇਜ ਹੋ ਜਾਂਦਾ।
ਡੈੱਡ ਹੋ ਜਾਂਦਾ।
ਡੈੱਡ ਹੋ ਜਾਂਦਾ ਵਾ। ਔਰ ਕਾਫੀ ਕੀ ਨਾ ਵੇਖੇ ਆ ਅਸੀਂ ਤੇ ਉਹਨਾਂ ਦੀ ਜਾਨ ਬਚਾਉਣ ਦੀ ਅਸੀਂ ਕੋਸ਼ਿਸ਼ ਕਰਦੇ ਆਂ।
ਬਿੱਟੂ ਜੀ, ਜਿਵੇਂ ਕਿ ਇੱਕ ਰਸਲ ਵਾਈਪਰ ਵੀ ਬਹੁਤ ਜ਼ਿਆਦਾ ਜ਼ਹਿਰੀਲਾ ਆ ਤੇ ਦੂਸਰੇ ਜਿਸ ਤਰ੍ਹਾਂ ਕਿ ਨਾਗ ਜਿਹੜੇ ਨੇ, ਇਹ ਵੀ ਕਾਫੀ ਜ਼ਿਆਦਾ ਜ਼ਹਿਰੀਲੇ ਨੇ। ਸਾਡੇ ਇੱਥੇ ਜਿਹੜੀ ਨਾਗਾਂ ਦੀਆਂ ਕਿੰਨੀਆਂ ਕੁ ਪ੍ਰਜਾਤੀਆਂ ਜਿਹੜੀਆਂ ਪਾਈਆਂ ਜਾਂਦੀਆਂ?
ਦੇਖੋ ਜੀ, ਜਿਹੜੀ ਗੁਰਦਾਸਪੁਰ ਵਿੱਚ ਪ੍ਰਜਾਤੀਆਂ ਪਾਈ ਜਾਂਦੀਆਂ ਨੇ ਨਾ, ਉਹ ਹੈਗਾ ਜ਼ਹਿਰੀਲਾ ਸੱਪ ਸਭ ਤੋਂ ਬਲੈਕ ਕੋਬਰਾ।
ਇਹ ਗੁਰਦਾਸਪੁਰ ਦੇ ਵਿੱਚ ਪਾਇਆ ਜਾਂਦਾ?
ਹਾਂਜੀ।
ਹਾਂ, ਠੀਕ ਹੈ।
ਤੇ ਇਹਦੇ ਬਾਅਦ ਆ ਜਾਏਗਾ ਜੀ ਸਾਡਾ, ਮੈਂ ਤੁਹਾਨੂੰ ਇੱਕ ਹੋਰ ਦਿਖਾ ਦਿੰਦਾ, ਆਪਣੇ ਸਪੈਕਟੀਕਲ ਕੋਬਰਾ ਜਿਹੜਾ ਵਾ, ਉਹ ਵੀ ਮੈਂ ਤੁਹਾਨੂੰ ਦੱਸਣਾ ਵੀ ਕੀ ਨਾ ਇਹ ਜਿਹੜੇ ਆ, ਇਹਨਾਂ ਦੋਨਾਂ ਦੇ ਅੰਦਰ ਨਿਊਰੋਟੌਕਸੀ ਜਿਹੜਾ ਜ਼ਹਿਰ ਪਾਇਆ ਜਾਂਦਾ ਜੀ। ਤੇ ਨਿਊਰੋਟੌਕਸੀ ਜ਼ਹਿਰ ਜਿਹੜਾ ਵਾ ਉਹ ਬਹੁਤ ਜ਼ਿਆਦਾ ਹੁੰਦਾ। ਇਹ ਦੇਖੋ ਜੀ, ਇਹ ਕੱਲ੍ਹ ਆਪਾਂ ਨੇ ਸੱਪ ਜਿਹੜਾ ਰੈਸਕਿਊ ਕੀਤਾ ਵਾ, ਇਹ ਸਪੈਕਟੀਕਲ ਕੋਬਰਾ ਵਾ। ਇਹ ਮਿਲਕ ਪਲਾਂਟ ਦੇ ਵਿੱਚੋਂ।
ਠੀਕ ਹੈ, ਠੀਕ ਹੈ, ਠੀਕ।
ਠੀਕ ਹੈ ਜੀ। ਤੇ ਇਹਨਾਂ ਦੋਨਾਂ ਦੇ ਵਿੱਚ ਨਿਊਰੋਟੌਕਸੀ ਜ਼ਹਿਰ ਪਾਇਆ ਜਾਂਦਾ ਵਾ। ਨਿਊਰੋਟੌਕਸੀ ਜ਼ਹਿਰ ਦੇ ਨਾਲ ਜਦੋਂ ਇਹ ਕਿਤੇ ਬਾਈਟ ਕਰਦਾ, ਬਾਈਟ ਕਰਨ ਦੇ ਨਾਲ ਨਾਲ ਹੀ ਜਿਹੜਾ ਨਾ ਬੰਦੇ ਦਾ ਕੁਝ ਟਾਈਮ ਬਾਅਦ ਜਿਹੜਾ ਬਲੱਡ ਆ ਨਾ, ਉਹ ਜੰਮਣਾ ਸ਼ੁਰੂ ਹੋ ਜਾਂਦਾ। ਜਦੋਂ ਜੰਮਣਾ ਸ਼ੁਰੂ ਹੋ ਜਾਂਦਾ, ਤੁਹਾਡਾ ਹਾਰਟ ਜਿਹੜਾ ਨਾ ਉਹ ਕੰਮ ਕਰਨਾ ਬੰਦ ਕਰ ਦਿੰਦਾ।
ਬਿੱਟੂ ਜੀ, ਬਹੁਤ ਸਾਰੇ ਸੱਪ ਜਿਹੜੇ ਉਹ ਏਦਾਂ ਹੀ ਨਾਲੀਆਂ ਥਾਣੀ ਘਰਾਂ ਦੇ ਵਿੱਚ ਡੱਡੂਆਂ ਦੇ ਚੱਕਰ 'ਚ ਆ ਜਾਂਦੇ ਆ। ਬਹੁਤ ਸਾਰੇ ਸੱਪ ਜਿਹੜੇ ਉਹ ਕਈ ਵਾਰੀ ਫਲੱਸ਼ਾਂ 'ਚ ਵੀ ਵੜ ਜਾਂਦੇ ਆਣ ਕੇ, ਪਰ ਉਹ ਨਾ ਤਾਂ ਕੋਬਰਾ ਹੁੰਦੇ ਨੇ ਤੇ ਨਾ ਹੀ ਉਹ ਮਤਲਬ ਤੜਫੈਣ ਹੁੰਦੇ ਨੇ।
ਹਾਂਜੀ, ਹਾਂਜੀ।
ਤੇ ਉਹ ਜਿਹੜੇ ਸੱਪ ਨੇ, ਉਹਨਾਂ ਕੋਲ ਡਰਨ ਦੀ ਲੋੜ ਹੈਗੀ ਆ?
ਦੇਖੋ ਜੀ, ਉਹ ਵਾਟਰ ਸਨੇਕ ਹੁੰਦਾ। ਵਾਟਰ ਸਨੇਕ, ਪਾਣੀ 'ਚ ਰਹਿਣ ਵਾਲਾ ਸੱਪ, ਚੈਕਰਡ ਕੀਲਬੈਕ। ਉਹਦਾ ਇੰਨਾ ਜ਼ਰੂਰ ਹੁੰਦਾ ਭਈ ਉਹਨੂੰ ਕਈ ਥਾਵਾਂ ਦੇ ਉੱਤੇ ਡੱਡੂ ਸੱਪ ਵੀ ਕਹਿੰਦੇ ਆ ਜੀ। ਡੱਡੂ ਸੱਪ ਕਿਉਂ ਕਹਿੰਦੇ ਨੇ ਇੱਧਰਲੇ ਪਾਸੇ ਵਾਲੇ ਸਾਡੇ, ਕਿ ਜਦੋਂ ਆਪਾਂ ਉਹਦੇ ਮਗਰ ਚੜ੍ਹਦੇ ਆ ਜਾਂ ਕਿੱਦਾਂ, ਤੇ ਡੱਡੂ ਵਾਂਗ ਛਾਲ ਮਾਰਦਾ ਉਹ। ਜਿੱਦਾਂ ਡੱਡੂ 6-7 ਫੁੱਟ ਛਾਲ ਮਾਰ ਦਿੰਦਾ, ਏਦਾਂ ਉਹ ਵੀ ਮਾਰ ਦਿੰਦਾ ਜੀ। ਇਸ ਕਰਕੇ ਲੇਕਿਨ ਉਹਨੂੰ ਅਸੀਂ ਹਿੰਦੀ ਦੇ ਵਿੱਚ, ਆਪਣੇ ਇੰਗਲਿਸ਼ ਦੇ ਵਿੱਚ ਕਹਿ ਦਿੰਦੇ ਆ ਚੈਕਰਡ ਕਿਲਬੈਕ। ਤੇ ਪੰਜਾਬੀ ਦੇ ਵਿੱਚ ਇੱਧਰ ਅਸੀਂ ਜਾਂ ਹਿੰਦੀ ਦੇ ਵਿੱਚ ਵਾਟਰ ਸਨੇਕ ਉਹਨੂੰ ਕਹਿ ਦਿੰਦੇ ਆ ਵੀ ਪਾਣੀ 'ਚ ਰਹਿਣ ਵਾਲਾ ਸੱਪ। ਉਹਦੇ ਅੰਦਰ ਕਿਸੇ ਕਿਸਮ ਦਾ ਜ਼ਹਿਰ ਨਹੀਂ ਪਾਇਆ ਜਾਂਦਾ।
ਚੂਹੇ ਖਾਣ ਵਾਲਾ ਸੱਪ ਵੀ?
ਨਹੀਂ, ਚੂਹੇ ਖਾਣ ਵਾਲਾ ਅਲੱਗ ਹੁੰਦਾ ਜੀ।
ਅੱਛਾ, ਉਹ ਅਲੱਗ ਹੁੰਦਾ?
ਉਹ ਅਲੱਗ ਹੁੰਦਾ ਜੀ, ਉਹ ਰੈਟ ਸਨੇਕ ਹੁੰਦਾ ਜੀ।
ਅੱਛਾ, ਰੈਟ ਸਨੇਕ।
ਰੈਟ ਸਨੇਕ 8 ਫੁੱਟ ਤੱਕ ਲੰਮਾ ਵੀ ਹੋ ਜਾਂਦਾ ਵਾ। ਰੈਟ ਸਨੇਕ ਦਾ ਮਤਲਬ ਚੂਹੇ ਖਾਣ ਵਾਲਾ।
ਠੀਕ ਹੈ।
ਜਿਹੜਾ ਉਹ ਸੱਪ ਆ ਰੈਟ ਸਨੇਕ, ਉਹਨੂੰ ਲੋਕੀ ਜ਼ਿਆਦਾਤਰ ਮਾਰ ਦਿੰਦੇ ਨੇ, ਗਊ ਸੱਪ ਕਿਹਾ ਜਾਂਦਾ ਉਹਨੂੰ ਇੱਧਰ। ਉਹਨੂੰ ਇੱਧਰ ਸਾਡੇ ਉਹ ਵੀ ਕੀ ਨਾਂ ਕਹਿ ਦਿੰਦੇ ਆ ਜੀ, ਆਪਣੇ ਬੈਂਸ।
ਬੈਂਸ ਵੀ।
ਬੈਂਸ ਇੱਕ ਪ੍ਰਜਾਤੀ ਵੀ ਹੈਗੀ ਆ। ਤੇ ਉਹਨੂੰ ਕਹਿ ਦਿੰਦੇ ਨੇ ਬੈਂਸ ਸੱਪ। ਬੈਂਸ ਦਾ ਮਤਲਬ ਵੀ ਬਾਂਸ ਵਾਂਗ ਲੰਬਾ। ਠੀਕ ਹੈ, ਕਈ ਜਗ੍ਹਾ ਦੇ ਉੱਤੇ ਉਹਨੂੰ ਘੋੜ ਪਛਾੜ ਵੀ ਕਹਿੰਦੇ ਨੇ, ਘੋੜੇ ਵਾਂਗ ਦੌੜਨਾ ਤੇ ਘੋੜੇ ਵਾਂਗਰ ਹੀ ਕੀ ਨਾ ਉਹਦੀ ਦੇਹ ਜਿਹੜੀ ਹੁੰਦੀ ਆ। ਲੇਕਿਨ ਜ਼ਿਆਦਾਤਰ ਵੇਖਿਆ ਜਾਵੇ ਤਾਂ ਉਹ ਸੱਪ ਜਿਹੜਾ ਵਾ ਲੋਕਾਂ ਦੇ ਘਰਾਂ ਦੇ ਵਿੱਚ ਹੀ ਪਾਇਆ ਜਾਂਦਾ ਵਾ ਕੋਬਰਾ। ਔਰ ਰਸਲ ਵਾਈਪਰ ਜਾਂ ਫਿਰ ਕੀ ਨਾਂ ਰੈਟ ਸਨੇਕ, ਇਹ ਜਿਹੜੇ ਸੱਪ ਆ ਤਿੰਨ, ਇਹ ਜ਼ਿਮੀਂਦਾਰਾਂ ਦੀਆਂ ਪੈਲੀਆਂ ਦੇ ਵਿੱਚ ਕਮਾਦਾਂ 'ਚ ਪਾਏ ਜਾਂਦੇ ਨੇ, ਕਿਉਂਕਿ ਕਮਾਦਾਂ 'ਚ ਚੂਹਾ ਚਾਵਾ ਜ਼ਿਆਦਾ ਹੁੰਦਾ ਤੇ ਰੈਟ ਸਨੇਕ ਦੀ ਕਪੈਸਿਟੀ ਇੰਨੀ ਕੁ ਹੈ, ਜੇਕਰ ਉਹਨੂੰ 10 ਚੂਹੇ ਮਿਲ ਜਾਣ ਤੇ ਉਹ 10 ਵੀ ਖਾ ਲੈਂਦਾ।
ਕਿਆ ਬਾਤ ਆ। ਤੇ ਜਿਹੜਾ ਇਹ ਰੈਟ ਸਨੇਕ ਆ, ਇਹਦੇ 'ਚ ਵੀ ਜ਼ਹਿਰ ਹੁੰਦਾ?
ਨਹੀਂ, ਰੈਟ ਸਨੇਕ ਦੇ ਵਿੱਚ ਕੋਈ ਕਿਸਮ ਦਾ ਜ਼ਹਿਰ ਨਹੀਂ ਹੁੰਦਾ, ਬਟ ਇਹਦੇ ਵਿੱਚ ਬੈਕਟੀਰੀਆ ਹੁੰਦਾ ਜਿਹੜਾ ਸਾਨੂੰ ਇਨਫੈਕਸ਼ਨ ਹੋ ਜਾਏਗੀ, ਲੂਜ ਮੋਸ਼ਨ ਵਗੈਰਾ ਲੱਗ ਜਾਣਗੇ। ਤੇ ਵਾਟਰ ਸਨੇਕ ਦੇ ਵਿੱਚ ਵੀ ਬੈਕਟੀਰੀਆ ਹੁੰਦਾ।
ਤੇ ਇਹਦੇ ਲੜਨ ਤੇ ਵੀ ਇਲਾਜ ਕਰਾਉਣਾ ਜ਼ਰੂਰੀ ਹੈ?
ਨਹੀਂ, ਇਹਦੇ ਵਿੱਚ ਇਹ ਆ ਵੀ ਕੀ ਨਾ ਤੁਹਾਨੂੰ ਜਾ ਕੇ ਤੇ ਇਨਫੈਕਸ਼ਨ ਵਾਸਤੇ ਜਿਹੜੇ ਆ ਨਾ ਇੰਜੈਕਸ਼ਨ ਲਵਾਉਣੇ ਪੈਂਦੇ ਨੇ।
ਜਿਵੇਂ ਕਿ ਟੈਟਨਸ ਵਗੈਰਾ ਦਾ ਟੀਕਾ ਉਹ ਲਵਾਉਣਾ ਪੈ ਜਾਂਦਾ।
ਹਾਂਜੀ, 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 ਹਾਂਜੀ। ਹਾਂਜੀ, ਹਾਂਜੀ।
ਤੇ ਬਿੱਟੂ ਜੀ, ਜਿਵੇਂ ਕਿ ਬਹੁਤ ਸਾਰੇ ਲੋਕਾਂ ਦੇ ਵਿੱਚ ਨਾ ਇੱਕ ਮਿੱਥ ਆ ਕਿ ਫਲਾਣੇ ਥਾਂ ਤੋਂ ਫਾਂਡਾ ਹੋ ਜਾਂਦਾ, ਫਲਾਣੇ ਥਾਂ ਤੇ ਚੱਲ ਜਾਂਗੇ ਤੇ ਉੱਥੇ ਪਾਣੀ ਪਿਆਇਆ ਜਾਂਦਾ ਹੈ, ਜਾਂ ਫਲਾਣੀ ਜਗ੍ਹਾ ਤੇ ਚੱਲ ਜਾਂਗੇ ਤੇ ਸਾਨੂੰ ਜ਼ਹਿਰ ਨਹੀਂ ਚੜ੍ਹੇਗਾ। ਜੇ ਮੰਨ ਲਓ ਕੋਬਰਾ ਲੜ ਜੇ ਜਾਂ ਫਿਰ ਤੜਫੈਣ ਲੜ ਜੇ, ਤੇ ਕੀ ਇਹੋ ਜਿਹੇ ਸੱਪਾਂ ਦਾ ਜ਼ਹਿਰ ਵੀ ਜਿਹੜਾ ਆ ਉਹ ਇੱਕ ਫਾਂਡੇ ਦੇ ਨਾਲ ਲੱਥ ਜਾਂਦਾ ਕਿ ਜਾਂ ਹਸਪੀਟਲ ਜਾਣਾ ਜ਼ਰੂਰੀ ਹੈ?
ਦੇਖੋ ਜੀ, ਮੈਂ ਨਹੀਂ ਜੇ ਮੰਨਦਾ ਭਈ ਫਾਂਡਿਆਂ ਦੇ ਨਾਲ ਜ਼ਹਿਰ ਲੱਥਦਾ ਜੇ, ਕਿਉਂਕਿ ਐਵੇਂ ਕੀ ਨਾ ਸਾਡੇ ਤੁਹਾਡੇ ਕਹਿਣ ਦੀ ਗੱਲ ਆ ਭਈ ਉੱਥੋਂ ਫਾਂਡਾ ਕਰਾ ਲਿਆਓ, ਉੱਥੋਂ ਮਣਕਾ ਲਵਾ ਲਿਆਓ, ਤੇ ਮਣਕਾ ਜਿਹੜਾ ਵਾ ਉਹ ਕਿਸੇ ਦੇ ਕੋਲ ਅਸਲੀ ਨਹੀਂ ਜੇ ਹੁੰਦਾ। ਤੇ ਬਾਕੀ ਜਿਹੜਾ ਫਾਂਡਾ ਫੂੰਡਾ ਕਰਾਉਣਾ ਤੇ ਉਹ ਵੀ ਕੀ ਨਾ ਮੇਰਾ ਆਪਣਾ ਮੰਨਣਾ ਵਾ ਵੀ ਫਾਂਡਿਆਂ ਫੂੰਡਿਆਂ ਨਾਲ ਵੀ ਕੋਈ ਫਰਕ ਨਹੀਂ ਜੇ ਪੈਂਦਾ। ਉਹ ਫਾਂਡਿਆਂ ਦੇ ਨਾਲ ਫਰਕ ਪੈਂਦਾ ਵਾ ਜੇ ਰੈਟ ਸਨੇਕ ਲੜ ਗਿਆ ਤੁਹਾਡੇ, ਚਾਹੇ ਵਾਟਰ ਸਨੇਕ ਲੜ ਗਿਆ, ਉਹਦੇ ਨਾਲ ਫਰਕ ਪੈ ਸਕਦਾ ਤੁਹਾਨੂੰ, ਬਟ ਉਹ ਹੋਰ ਕਿਸੇ ਚੀਜ਼ ਨਾਲ ਫਰਕ ਨਹੀਂ ਪੈ ਸਕਦਾ। ਮੈਂ ਇੱਕ, ਤੁਸੀਂ ਮੈਨੂੰ ਸਵਾਲ ਪੁੱਛੀ ਜਾਓ ਤੇ ਮੈਂ ਤੁਹਾਨੂੰ ਦੱਸਣਾ, ਮੇਰੇ ਕੋਲ ਇੱਕ ਦਵਾਈ ਹੁੰਦੀ ਹੈ ਜਿਹੜੀ ਸਾਡੇ ਐਗਰੀਕਲਚਰ ਫਾਰਮ ਦੇ ਵਿੱਚ ਇੱਥੇ ਪਿਆਂਦੇ ਨੇ। ਤੇ ਮੇਰੇ ਆਪਣੇ ਬੜੇ ਅਜੀਜ਼ ਇੱਕ ਹਾਂਜੀ।
ਨਾਜਾ 100। ਨਾਜਾ 100 ਵੀ ਹੁੰਦੀ ਹੈ ਨਾ ਇੱਕ ਦਵਾਈ?
ਇੱਕ ਨਾਜਾ 100 ਆਈ ਹੈ ਜਿਹੜੀ, ਉਹ ਐਡੀ ਸੋਲਿਡ ਦਵਾਈ ਨਹੀਂ ਹੈਗੀ ਜੀ। ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਾਂ, ਕਿਉਂਕਿ ਉਹ ਪਿਛਲੇ ਸਮੇਂ ਤੋਂ ਕਈ ਬੰਦਿਆਂ ਨੇ ਉਹਨੂੰ ਨਾ ਦਵਾਈ ਨੂੰ ਜਿਹੜਾ ਨਾ ਨਕਾਰਿਆ ਵਾ, ਸਾਡੇ ਜਿੰਨੇ ਵੀ ਸਨੇਕ ਮੈਨ ਨੇ ਉਹਨਾਂ ਨੇ। ਲੇਕਿਨ ਆਹ ਇੱਕ ਦਵਾਈ ਹੁੰਦੀ ਹੈ ਜੀ ਸਾਡੇ ਇੱਥੇ, ਆਹ ਦੇਖੋ।
ਤੇ ਤ੍ਰਿਖਾ।
ਹਾਂਜੀ। ਇਹ ਦਵਾਈ ਜਿਹੜੀ ਆ ਕੇਰਲਾ ਦੇ ਵਿੱਚ ਕੀ ਨਾ ਬਣਦੀ ਆ ਜੀ। ਇਹ ਸਾਡੇ ਐਗਰੀਕਲਚਰ ਫਾਰਮ 'ਚ ਹੁੰਦੀ ਆ ਦਵਾਈ। ਜੇਕਰ ਇਹਦੇ ਵਿੱਚ Russell viper, cobra, spectacle cobra, ਚਾਹੇ ਕਾਮਨ ਕਰੇਟ ਲੜ ਜਾਂਦਾ ਵਾ, ਉਹ ਬਹੁਤ ਜ਼ਿਆਦਾ ਲੋਕੀ ਦਵਾਈ ਪੀਣ ਵਾਸਤੇ ਉੱਥੇ ਜਾਂਦੇ ਨੇ, ਇੰਨੇ ਲੋਕ ਹਸਪੀਟਲ 'ਚ ਨਹੀਂ ਜੇ ਜਾਂਦੇ।
ਸ਼ਰਮਾ ਜੀ, ਜਿਵੇਂ ਕਿ ਮੰਨ ਲਓ ਇੱਕ ਆਮ ਬੰਦੇ ਨੂੰ ਪੈਲੀ 'ਚ ਜਾਂਦਿਆਂ, ਬੰਬੀ ਤੇ ਜਾਂਦਿਆਂ ਸੱਪ ਲੜ ਗਿਆ, ਉਹਨੂੰ ਪਤਾ ਲੱਗ ਗਿਆ ਮੈਨੂੰ ਸੱਪ ਲੜ ਗਿਆ, ਉਹ ਹੁਣ ਐਗਰੀਕਲਚਰ ਫਾਰਮ ਦੇ ਉੱਤੇ ਜਾਂਦਾ ਆ ਬੂੰਦਾਂ ਪੀਣ ਦੇ ਵਾਸਤੇ।
ਹਾਂਜੀ, ਹਾਂਜੀ।
ਕਿਵੇਂ ਪਤਾ ਲੱਗੇਗਾ ਵੀ ਇਹਨੂੰ ਸੱਪ ਜਿਹੜਾ ਇਹ ਜ਼ਹਿਰੀਲਾ ਲੜਿਆ ਜਾਂ ਚੂਹੇ ਖਾਣ ਵਾਲਾ ਲੜ ਗਿਆ?
ਦੇਖੋ ਜੀ, ਉਹਦੇ ਵਿੱਚ ਵੀ ਕਿਸੇ ਚੀਜ਼ ਦੇ ਵਿੱਚ ਹਰ ਚੀਜ਼ ਆਪਣੇ ਆਪਣੇ ਆਕਾਰ ਦੇ ਹਿਸਾਬ ਨਾਲ ਬਣੀ ਹੁੰਦੀ ਆ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ, ਮੇਰਾ ਜਬਾੜਾ ਵੇਖ ਲਓ, ਮੇਰਾ ਜਬਾੜਾ ਜਿਵੇਂ ਪੂਰਾ ਵਾ ਨਾ, ਇਸੇ ਤਰ੍ਹਾਂ ਜਿਨ੍ਹਾਂ ਸੱਪਾਂ ਦੇ ਵਿੱਚ ਜ਼ਹਿਰ ਨਹੀਂ ਨਾ ਹੁੰਦਾ, ਉਹਨਾਂ ਸੱਪਾਂ ਦਾ ਜਬਾੜਾ ਪੂਰਾ ਹੁੰਦਾ। ਮੈਂ ਨਹੀਂ ਕਹਿੰਦਾ ਵੀ ਦੂਜੇ ਸੱਪ ਦਾ ਜਬਾੜਾ ਪੂਰਾ ਨਹੀਂ ਹੁੰਦਾ, ਲੇਕਿਨ ਉਹਦਾ ਜਬਾੜਾ ਪੂਰਾ ਹੁੰਦਾ ਵਾ। ਉਹ ਜਦੋਂ ਵੀ ਕੀ ਨਾ ਕਿਸੇ ਚੀਜ਼ ਨੂੰ ਫੜਦਾ ਵਾ ਨਾ, ਉਹਦੇ ਪੂਰੇ ਦੰਦ ਲੱਗ ਜਾਂਦੇ ਨੇ। ਜਿਹੜਾ Russell viper, spectacle cobra, black cobra, common krait, ਜੇਹੜਾ ਆਪਣੇ ਜੂਨ, ਜੁਲਾਈ, ਅਗਸਤ ਦੇ ਵਿੱਚ ਕਾਮਨ ਕਰੇਟ ਗਰਮੀ ਦੇ ਵਿੱਚ ਬਹੁਤਾ ਜਿਹੜਾ ਬਾਹਰ ਨਿਕਲਦਾ, ਜਿਹਦੀ ਬਹੁਤ ਜ਼ਿਆਦਾ ਚਰਚਾ ਹੁੰਦੀ ਆ, ਇਹ ਜਿਹੜੇ ਸੱਪ ਆ ਨਾ, ਇਹਨਾਂ ਦੇ ਦੋ ਹੀ ਦੰਦ ਜਿਹੜੇ ਆ ਨਾ ਲੱਗਦੇ ਆ ਜੀ।
ਮੇਨ।
ਜੇ ਦੋ ਦੰਦ ਸਮਝ ਲਓ ਵੀ ਲੱਗੇ ਆ ਤੁਹਾਡੇ, ਤੇ ਸਮਝੋ ਵੀ ਕੀ ਨਾ ਤੁਹਾਨੂੰ ਕਿਸੇ ਜ਼ਹਿਰੀਲੇ ਸੱਪ ਨੇ ਕੱਟਿਆ ਵਾ। ਤੇ ਮੈਂ ਆਪਣੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਜਾਂ ਪੰਜਾਬ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਮੇਰੇ ਵੀਰੋ, ਜੇਕਰ ਤੁਹਾਨੂੰ ਕਿਸੇ ਸੱਪ ਨੇ ਵੀ ਕੱਟਿਆ ਵਾ ਜਾਂ ਕਿੱਦਾਂ ਵੀ ਆ, ਤੁਸੀਂ ਉਸ ਸੱਪ ਦੀ ਜਿਹੜੀ ਹੈ ਨਾ ਪਹਿਚਾਣ ਰੱਖੋ। ਕਿਉਂਕਿ ਜੇਕਰ ਤੁਸੀਂ ਪਹਿਚਾਣ ਰੱਖਦੇ ਹੋ ਤੇ ਪਹਿਚਾਣ ਰੱਖਣ ਨਾਲ ਡਾਕਟਰਾਂ ਨੂੰ ਉਹਦਾ ਫਾਇਦਾ ਹੋਊਗਾ। ਕਿਉਂਕਿ ਸਾਡੇ ਸਰਕਾਰੀ ਹਸਪੀਟਲ ਦੇ ਵਿੱਚ ਵੀ ਇੱਥੇ ਇੱਕ ਚਾਰਟ ਲੱਗਾ ਹੈਗਾ ਸੱਪਾਂ ਦਾ, ਜਿਹਦੇ ਵਿੱਚ ਜਿਹੜੇ ਜ਼ਹਿਰੀਲੇ ਸੱਪ ਵੀ ਹੈਗੇ ਨੇ ਤੇ ਬਿਨਾਂ ਜ਼ਹਿਰ ਵਾਲੇ ਵੀ ਹੈਗੇ ਨੇ। ਉਹ ਡਾਕਟਰ ਪਹਿਲਾਂ ਹੀ ਜਾਂਦੇ ਉਹਨੂੰ ਪੁੱਛਦੇ ਨੇ ਵੀ ਇਹਨਾਂ ਦੇ ਵਿੱਚੋਂ ਕਿਹੜਾ ਸੱਪ ਤੁਹਾਨੂੰ ਲੜਿਆ, ਸਾਨੂੰ ਦੱਸੋ, ਅਸੀਂ ਪ੍ਰੋਪਰ ਉਹਦੇ ਹਿਸਾਬ ਨਾਲ ਇਲਾਜ ਕਰੀਏ।
ਜਿਵੇਂ ਕਿ ਬਿੱਟੂ ਜੀ, ਇੱਕ ਚੀਜ਼ ਮੈਨੂੰ ਪਿੱਛੇ ਜਿਹੇ ਪਤਾ ਲੱਗੀ ਸੀ ਵੀ ਜਦੋਂ ਸੱਪ ਲੜ ਜਾਂਦਾ ਆ, ਉਹਦੇ ਦੋ ਦੰਦਾਂ ਵਾਲੀ ਗੱਲ ਤਾਂ ਬਿਲਕੁਲ ਪਹਿਚਾਣ ਵਾਸਤੇ ਠੀਕ ਆ। ਉਸ ਤੋਂ ਇਲਾਵਾ ਕਹਿੰਦੇ ਨੇ ਵੀ ਜੇਕਰ ਜ਼ਹਿਰੀਲਾ ਸੱਪ ਲੜਿਆ ਹੋਏ ਤੇ ਉਹ ਸੋਜ ਪੈ ਜਾਂਦੀ ਹੈ ਉਸ ਜਗ੍ਹਾ ਦੇ ਉੱਤੇ ਜ਼ਿਆਦਾ, ਤੇ ਜੇ ਜ਼ਹਿਰੀਲਾ ਸੱਪ ਨਹੀਂ ਲੜਿਆ ਤੇ ਫਿਰ ਤੁਹਾਡੀ ਉਸ ਲੱਤ ਨੂੰ, ਪੈਰ ਨੂੰ ਸੋਜ ਵੀ ਘੱਟ ਪੈਂਦੀ ਹੈ।
ਹਾਂ, ਉਹਦਾ ਮੈਂ ਤੁਹਾਨੂੰ ਕਾਰਨ ਦੱਸਣਾ ਜੀ। ਜ਼ਿਆਦਾਤਰ ਅੰਧ ਵਿਸ਼ਵਾਸ ਬਣਿਆ ਦਾ ਲੋਕਾਂ ਦਾ ਪਿੰਡਾਂ ਦੇ ਵਿੱਚ, ਜਿਹੜਾ ਕਿ ਲੋਕੀ ਜਦੋਂ ਸੱਪ ਲੜਦਾ ਵਾ ਨਾ, ਪਹਿਲਾਂ ਤੇ ਘਬਰਾ ਜਾਂਦੇ ਨੇ। ਘਬਰਾਉਣਾ ਨਹੀਂ। ਜੇ ਘਬਰਾਓਗੇ ਤਾਂ ਤੁਹਾਡੀ ਤੁਰੰਤ ਮੌਤ ਹੋ ਜਾਏਗੀ 20-25 ਮਿੰਟ ਦੇ ਵਿੱਚ ਵਿੱਚ। ਜੇ ਤੁਸੀਂ ਘਬਰਾਉਂਦੇ ਨਹੀਂ ਤਾਂ 2 ਘੰਟੇ ਤੁਹਾਨੂੰ ਕਿਤੇ ਜਿੱਥੇ ਮਰਜ਼ੀ ਚੱਲ ਜਾਓ, ਕੋਈ ਗੱਲ ਹੀ ਨਹੀਂ, ਜਿੱਡਾ ਮਰਜ਼ੀ ਜ਼ਹਿਰੀਲਾ ਸੱਪ ਲੜਿਆ ਹੋਏ, ਤੁਹਾਡੀ ਜਾਨ ਬਚ ਜਾਏਗੀ। ਹਾਂ, ਪਿੰਡਾਂ ਦੇ ਵਿੱਚ ਕੀ ਕਰਦੇ ਨੇ, ਉਸ ਵਕਤ ਚੁੰਨੀ ਜਾਂ ਰੱਸੀ ਲੈਣਗੇ ਤੇ ਐਉਂ ਕਰਕੇ ਪੂਰਾ ਬੰਨ੍ਹ ਮਾਰ ਦੇਣਗੇ ਇੱਥੇ ਘੁੱਟ ਕੇ। ਉਹ ਜਦੋਂ ਇੱਥੇ ਬੰਨ੍ਹ ਮਾਰਨਗੇ ਨਾ, ਤੇ ਅਗਲੇ ਪਾਸੇ ਵਾਲਾ ਸੱਪ ਲੜਿਆ ਇੰਨਾ ਥਾਂ ਸੁੱਜ ਜੂਗਾ, ਕਿਉਂਕਿ ਉਹ ਬਲੱਡ ਸਰਕਲ ਜਿਹੜਾ ਰੁਕ ਜਾਏਗਾ। ਜਦੋਂ ਬਲੱਡ ਸਰਕਲ ਰੁਕ ਗਿਆ ਜਾਂ ਮੁੰਦਰੀ ਜਾਂ ਕੋਈ ਵੀ ਚੀਜ਼ ਪਾਈ ਆ, ਉਹਨੂੰ ਉਤਾਰ ਦਿਓ ਉਸੇ ਵੇਲੇ ਹੀ, ਕਿਉਂਕਿ ਉਹਨੂੰ ਬੰਨ੍ਹ ਨਾ ਮਾਰੋ। ਉਹਦੇ ਪੂਰੇ ਬਾਂਹ ਨੂੰ ਜਾਂ ਪੂਰੀ ਲੱਤ ਨੂੰ ਉੱਤੋਂ ਤੱਕ, ਜੇ ਲੱਤ ਪੈਰ ਤੇ ਲੜਿਆ ਤੇ ਪੱਟ ਤੱਕ ਜਿਹੜਾ ਨਾ ਪੱਗ ਜਿਹੜੀ ਆ ਜਾਂ ਚੁੰਨੀ ਘੁੱਟ ਘੁੱਟ ਕੇ ਲਵੇਟ ਦਿਓ ਵੀ ਖੂਨ ਸਰਕਲ ਸਲੋ ਹੋ ਜੇ, ਬੰਦ ਨਹੀਂ ਕਰਨਾ। ਜਦੋਂ ਆਪਾਂ ਹਸਪੀਟਲ ਵਿੱਚ ਜਾਂਦੇ ਆ, ਬੰਨ੍ਹ ਮਾਰਿਆ ਦਾ ਇੱਥੇ ਜਾਂ ਦੋ ਜਗ੍ਹਾ ਦੇ ਉੱਤੇ, ਉੱਥੇ ਜਾ ਕੇ ਜਦੋਂ ਅਸੀਂ ਉਹ ਬੰਨ੍ਹ ਖੋਲ੍ਹਦੇ ਆ, ਉਹ ਤੁਰੰਤ ਸਾਡੇ ਹਾਰਟ ਦੇ ਉੱਤੇ ਅਟੈਕ ਕਰਦਾ ਦੌਰਾ, ਤੇ ਉਹ ਜ਼ਹਿਰ ਚੜ੍ਹ ਜਾਂਦਾ, ਬੰਦੇ ਦੀ ਮੌਤ ਹੋ ਜਾਂਦੀ ਆ। ਤੇ ਜੇਕਰ ਆਪ ਜੀ ਨੇ ਜਿੱਦਾਂ ਮੈਂ ਦੱਸਿਆ ਵਾ ਵੀ ਕੀ ਨਾ ਪੂਰਾ ਉਹਨੂੰ ਬੰਨ੍ਹਿਆ ਵਾ, ਤੇ ਆਹਿਸਤਾ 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 ਤੁਹਾਡੇ ਬਲੱਡ ਦੇ ਵਿੱਚ ਜਿਹੜਾ ਜ਼ਹਿਰ ਜਿਹੜਾ ਜਾਊਗਾ ਤੇ ਤੁਹਾਨੂੰ ਉਨਾ ਹੀ ਜ਼ਿਆਦਾ ਟਾਈਮ ਜਿਹੜਾ ਹਸਪੀਟਲ ਵਿੱਚ ਚਾਹੇ ਦਵਾਈ ਪੀਣ ਵਾਲੇ ਪਾਸੇ ਵੱਲ ਮਿਲ ਜਾਏਗਾ।
ਸ਼ਰਮਾ ਜੀ, ਇੱਕ ਚੀਜ਼ ਹੋਰ ਵੀ ਲੋਕ ਸੱਪ ਲੜਨ ਤੋਂ ਬਾਅਦ ਬਾਬਿਆਂ ਵੱਲ ਨੂੰ ਜ਼ਿਆਦਾ ਭੱਜਣ ਦੀ ਕੋਸ਼ਿਸ਼ ਕਰਦੇ ਆ।
ਕੀ ਇਹਦਾ ਕੋਈ ਜ਼ਿਆਦਾ ਖਰਚਾ ਹਸਪੀਟਲ ਦੇ ਵਿੱਚ ਜਾਂ ਫਿਰ ਬੂੰਦਾਂ ਪਿਆਉਣ ਦੇ ਉੱਤੇ, ਜਿਸ ਤਰ੍ਹਾਂ ਆਪਾਂ ਐਗਰੀਕਲਚਰ 'ਚ ਬੂੰਦਾਂ ਪਿਆਈ ਜਾਂਦੀ ਨੇ, ਉਹਦਾ ਜ਼ਿਆਦਾ ਖਰਚਾ ਕਿ ਅਸੀਂ ਬਾਬਿਆਂ ਵਾਲੇ ਪਾਸੇ ਨੂੰ ਫ੍ਰੀ ਕਰਕੇ ਤੁਰ ਪੈਂਦੇ ਆ?
ਦੇਖੋ ਜੀ, ਤੁਹਾਡੇ ਮੀਡੀਆ ਦੇ ਜ਼ਰੀਏ ਮੈਨੂੰ ਪਿੱਛੇ ਜਿਹੇ ਈ ਇੱਕ ਮੀਡੀਆ ਵਾਲਿਆਂ ਨੇ ਪੁੱਛਿਆ ਸੀਗਾ ਕਿ ਬਿੱਟੂ ਜੀ, ਉੱਥੇ ਬੂੰਦਾਂ ਪੀਣ ਵਾਸਤੇ ਜਾਂਦੇ ਨੇ ਜਾਂ ਬੰਦੇ ਜਾਂ ਕਿੱਦਾਂ ਵੀ ਆ, ਤੇ ਉੱਥੇ ਕੀ ਨਾ ਖਰਚਾ ਜ਼ਿਆਦਾ ਹੁੰਦਾ? ਤੇ ਮੈਂ ਉਹਨਾਂ ਨੂੰ ਦੱਸਿਆ ਸੀ ਉਸ ਟਾਈਮ ਦੇ ਉੱਤੇ, ਦੇਖੋ ਜੀ, ਜਿਹੜੀ ਐਗਰੀਕਲਚਰ ਫਾਰਮ ਦੇ ਅੰਦਰ ਦਵਾਈ ਜਿਹੜੀ ਪਿਆਂਦੇ ਆ, ਉਹਦਾ ਕੋਈ ਪੈਸਾ ਨਹੀਂ ਉਹ ਲੈਂਦੇ। ਜਿਹੜੇ ਉੱਥੇ ਚਾਹ ਵਾਲੀ ਦੁਕਾਨ ਆ ਨਾ ਬਾਹਰ, ਉੱਥੇ ਤਿੰਨ ਚਾਰ ਕਰਿੰਦੇ ਇਹੋ ਜਿਹੇ ਬੈਠੇ ਹੁੰਦੇ ਨੇ, ਜਿਹੜੇ ਮੇਰੇ ਸੁਣਨ ਵਿੱਚ ਆਇਆ ਵੀ ਹੁਣ 2-2, 3-3 ਹਜ਼ਾਰ ਰੁਪਈਆ ਵੀ ਲੈ ਲੈਂਦੇ ਨੇ।
ਕਿਆ ਬਾਤ ਹੈ।
ਤੇ ਮੈਂ ਪਿੱਛੇ ਜਿਹੇ ਈ ਕੀ ਨਾ ਇਹ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਉਹਨਾਂ ਨੂੰ ਕਿਹਾ ਸੀ ਵੀ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਣਾ ਚਾਹੀਦਾ ਵਾ ਕਿ ਜਦ ਇਹ ਦਵਾਈ ਜਿਹੜੀ ਆ ਸਾਨੂੰ ਪਿੱਛੋਂ 500-600 ਰੁਪਈਏ ਦੀ ਮਿਲਣ ਡਈ ਆ, ਤੇ ਅਸੀਂ ਕਿਉਂ ਲੋਕਾਂ ਨੂੰ ਕੀ ਨਾ ਏਦਾਂ ਲੁੱਟਣ ਡਏ ਦੇ ਆ। ਬਾਕੀ ਰਹਿ ਗਈ ਸਰਕਾਰੀ ਹਸਪੀਟਲ ਵਾਲੀ ਗੱਲ, ਤੇ ਸਰਕਾਰੀ ਹਸਪੀਟਲ ਦੇ ਵਿੱਚ ਇੱਕ 10 ਰੁਪਈਏ ਦੇ ਵਿੱਚ ਇਲਾਜ ਹੁੰਦਾ ਜੇ। ਕਿਉਂਕਿ ਆਪ ਜੀ ਨੇ ਉੱਥੇ ਪੇਸ਼ੈਂਟ ਨੂੰ ਜਿਹੜਾ ਜਾ ਕੇ ਜਦੋਂ ਸਰਕਾਰੀ ਹਸਪੀਟਲ ਵਿੱਚ ਦਾਖਲ ਕਰਾਉਣਾ ਨਾ, ਤੇ ਉਹਦੀ 10 ਰੁਪਈਏ ਦੀ ਪਰਚੀ ਆ ਨਾ ਜਿਹੜੀ ਉੱਥੇ ਮਿਲਣੀ ਆ। ਜੇ ਕਰ ਰੱਬ ਨਾ ਕਰੇ ਤੇ ਕੀ ਨਾ ਕਿਸੇ ਦੀ ਉੱਥੇ ਮੌਤ ਹੋ ਜਾਂਦੀ ਹੈ ਇਸ ਚੀਜ਼ ਦੇ ਵਿੱਚ, ਉਹਦੇ ਵਿੱਚ ਸਰਕਾਰੀ ਪਰਚੀ ਬਣਨ ਦੇ ਨਾਲ ਪੰਜਾਬ ਮੰਡੀ ਬੋਰਡ ਨੂੰ ਜਾ ਕੇ ਮਿਲਣਾ ਬਹੁਤ ਜ਼ਰੂਰੀ ਹੁੰਦਾ। ਉਹਦਾ ਹਰਜਾਨਾ ਵੀ ਜਿਹੜੀ ਹੈ ਨਾ ਪੰਜਾਬ ਮੰਡੀ ਬੋਰਡ ਦਿੰਦੀ ਆ।
ਕਿਆ ਬਾਤ ਹੈ ਜੀ। ਜਿਵੇਂ ਕਿ ਜਿਹੜੇ ਲੋਕ ਆਪਾਂ ਪਹਿਲਾਂ ਵੀ ਜ਼ਿਆਦਾਤਰ ਇਸ ਚੀਜ਼ ਦੇ ਉੱਤੇ ਤਵੱਜੋ ਦੇਣ ਦੀ ਕੋਸ਼ਿਸ਼ ਕਰਦੇ ਪਏ ਆ ਵੀ ਫਾਂਡਿਆਂ ਵੱਲ ਨੂੰ ਭੱਜਣਾ, ਹਾਲਾਂਕਿ ਬੜੀ ਤਗੜੀ ਗੱਲ ਹੋਵੇ ਤੇ ਜਾਣਾ ਚਾਹੀਦਾ, ਪਰ ਜੇਕਰ ਇਲਾਜ ਫ੍ਰੀ 'ਚ ਸੁਵਿਧਾ ਮਿਲਦੀ ਪਈ ਹੈ ਹਸਪੀਟਲ 'ਚ, ਤੇ ਫਿਰ ਅਸੀਂ ਲੋਕ ਉੱਧਰ ਨੂੰ ਭੱਜਦੇ ਹਾਂ। ਕੀ ਕਹਿਣਾ ਚਾਹੋਗੇ ਆਮ ਜਨਤਾ ਨੂੰ?
ਦੇਖੋ, ਆਮ ਜਨਤਾ ਦੇ ਅੱਗੇ ਮੇਰੀ ਬੇਨਤੀ ਇਹੋ ਹੀ ਆ ਵੀ ਮੈਂ ਕਈ ਵਾਰੀ ਵੀਡੀਓ ਵਾਇਰਲ ਕਰਦਾ ਵਾਂ, ਉਹਦੇ ਵਿੱਚ ਦੱਸਣਾ ਵਾ ਵੀ ਸਭ ਤੋਂ ਪਹਿਲਾਂ ਤੁਸੀਂ ਸਰਕਾਰੀ ਹਸਪੀਟਲ ਦੇ ਵਿੱਚ ਆਪਣਾ ਪ੍ਰੋਪਰ ਇਲਾਜ ਕਰਾਉਣ ਵਾਸਤੇ ਜਾਓ। ਕਈ ਲੋਕ ਜਦੋਂ ਆਪਾਂ ਹਸਪੀਟਲ ਵਿੱਚ ਜਾਂਦੇ ਹਾਂ ਨਾ, ਉੱਥੇ ਵੀ ਕਈ ਇਹੋ ਜਿਹੇ ਲੋਕ ਹੁੰਦੇ ਨੇ ਜਿਹੜੇ ਕੀ ਨਾ ਕਹਿ ਦਿੰਦੇ ਨੇ ਇੱਥੇ ਕੋਈ ਪ੍ਰੋਪਰ ਇਲਾਜ ਨਹੀਂ ਹੋਣਾ ਹੈਗਾ, ਤੁਸੀਂ ਪ੍ਰਾਈਵੇਟ ਚੱਲ ਚੱਲੋ ਜਾਂ ਕਿੱਦਾਂ ਵੀ ਕਰ ਲਓ। ਐਂਟੀ ਸਨੇਕ ਵੈਨਮ ਜਿਹੜਾ ਵਾ, ਉਹ ਸਰਕਾਰੀ ਹਸਪੀਟਲ ਵਿੱਚ ਹੀ ਪਾਇਆ ਜਾਂਦਾ ਵਾ। ਤੇ ਜਦੋਂ ਉਹ ਜ਼ਹਿਰ ਜ਼ੂਰ ਚੜ੍ਹ ਜਾਵੇ ਤਾਂ ਫੇਰ ਉਹਦਾ ਇਸਤੇਮਾਲ ਹੁੰਦਾ ਜੀ। ਮੈਂ ਤੁਹਾਡੇ ਨਾਲ ਇੱਕ ਹੋਰ ਵੀ ਕੀ ਨਾ ਆਪਣੇ ਗੱਲ ਸਾਂਝੀ ਕਰਨਾ ਚਾਹੁੰਦਾ। ਮੈਂ ਤਿੰਨ ਸੱਪ ਬਾਰੇ ਤੁਹਾਨੂੰ ਦੱਸਦਾ, ਚੌਥੇ ਬਾਰੇ ਮੈਂ ਤੁਹਾਨੂੰ ਦੱਸਣਾ, ਜਿਹੜਾ ਜੁਲਾਈ, ਅਗਸਤ, ਸਤੰਬਰ, ਅਕਤੂਬਰ ਦੇ ਵਿੱਚ ਜਦੋਂ ਜ਼ਿਆਦਾ ਘੁੰਮਾ ਹੋਣਾ ਜਾਂ ਕਿੱਦਾਂ ਵੀ ਆ, ਤੇ ਉਹ ਮੈਂ ਤੁਹਾਨੂੰ ਉਹਦੀ ਪਹਿਚਾਣ ਇੱਕ ਦੱਸਣਾ ਵਾ। ਤੇ ਡੀਪੀ ਜੀ, ਤੁਸੀਂ ਇਹਦੀ ਜਿਹੜੀ ਪਹਿਚਾਣ ਆ ਨਾ, ਉਹਨਾਂ ਨੂੰ ਪੂਰੀ ਪ੍ਰੋਪਰ ਜਿਹੜੀ ਹੈ ਨਾ ਦੱਸਣੀ ਆ, ਕਿਉਂਕਿ ਜਿਹਦੇ ਬਾਰੇ ਕੀ ਨਾ ਅਸੀਂ ਲੋਕਾਂ ਦੀ ਜਾਨ ਜਿਹੜੀ ਹੈ ਨਾ ਬਚਾਣੀ ਹੈ। ਬਿਲਕੁਲ। ਕਿਉਂਕਿ ਜ਼ਿਆਦਾਤਰ ਜਿਹਨੂੰ ਕਿਹਾ ਜਾਂਦਾ ਵਾ ਕਾਮਨ ਕਰੇਟ।
ਕਾਮਨ ਕਰੇਟ, ਬਿਲਕੁਲ।
ਕਾਮਨ ਕਰੇਟ ਜਿਹੜਾ ਸੱਪ ਹੈ, ਉਹ ਬਹੁਤ ਜ਼ਿਆਦਾ ਜ਼ਹਿਰੀਲਾ ਸੱਪ ਹੁੰਦਾ ਜੀ, ਜਿਹਦੇ ਵਿੱਚ ਇਹ ਜ਼ਿਆਦਾ ਗਰਮੀ ਦੇ ਵਿੱਚ ਜਿਹੜਾ ਪਾਇਆ ਜਾਂਦਾ ਜੇ, ਕਿ ਉਹਦੇ ਵਿੱਚ ਇਹ ਹੁੰਦਾ ਵਾ ਭਈ ਇਹ ਸੱਪ ਤੁਸੀਂ ਕਈ ਵਾਰੀ ਡੀਪੀ ਜੀ ਖਬਰ ਦੇਖੀ ਆ ਵੀ ਸੁਣਦੇ ਹੋ ਤੁਸੀਂ ਭਈ ਨੰਬੇ ਮੰਜੇ ਦੇ ਉੱਤੇ ਚੜ੍ਹ ਜਾਂਦਾ ਵਾ।
ਮੰਜੇ ਤੇ ਸੌਂ ਜਾਂਦਾ। ਬਿਲਕੁਲ।
ਤੇ ਇਹ ਬਿਲਕੁਲ ਸੱਚ ਗੱਲ ਜੇ ਭਈ ਇਹ ਮੰਜੇ ਤੇ ਚੜ੍ਹ ਜਾਂਦਾ ਜੀ। ਔਰ ਕਿਵੇਂ ਚੜ੍ਹ ਜਾਂਦਾ? ਇਹ ਇਨਸਾਨ ਦੀ ਜਿਹੜੀ ਹੈ ਨਾ ਗਰਮੀ ਲੈਂਦਾ ਵਾ।
ਦੁਰਗੰਧ।
ਠੀਕ ਹੈ ਜੀ।
ਉਹਦੇ ਦੁਰਗੰਧ ਦੇ
ਤੇ ਉਹਦੀ ਬੰਦੇ ਦੀ ਗੰਧ ਦੇ ਨਾਲ ਉੱਥੇ ਜਾਂਦਾ ਤੇ ਬੰਦੇ ਦੇ ਨਾਲ ਜਾ ਕੇ ਤੇ ਇਹ ਜਿਹੜਾ ਵਾ ਸੱਪ ਇਹ ਸੌਂ ਜਾਂਦਾ। ਜਦੋਂ ਇਹਦੇ ਉੱਤੇ ਸਾਡਾ ਪੈਰ ਆ ਜਾਂਦਾ ਵਾ ਜਾਂ ਕੋਈ ਗੱਲ ਬਾਤ ਹੋ ਜਾਂਦੀ ਆ ਤੇ ਉਦੋਂ ਇਹ ਸੱਪ ਜਿਹੜਾ ਵਾ ਬਾਈਟ ਕਰ ਦਿੰਦਾ ਵਾ। ਇਹ ਦੇਖੋ, ਇਹ ਹੈਗਾ ਕਾਮਨ ਕਰੇਟ, ਇਹਦੀ ਚੰਗੀ ਤਰ੍ਹਾਂ ਪਹਿਚਾਣ ਕਰੋ। ਔਰ ਜ਼ਿਆਦਾਤਰ ਇਹ ਜਦੋਂ ਕੀ ਨਾ ਬਹੁਤ ਜ਼ਿਆਦਾ ਗਰਮੀ ਪੈਂਦੀ ਆ, ਉਦੋਂ ਹੀ ਬਾਹਰ ਨਿਕਲਦਾ ਵਾ। ਤੇ ਉਹਦੇ ਵਿੱਚ ਇਹ ਆ ਭਈ ਆਪਾਂ ਇਹਨਾਂ ਦਾ ਰੈਸਕਿਊ ਕਰਦੇ ਆਂ ਤੇ ਰੱਬ ਨਾ ਕਰੇ, ਅਸੀਂ ਰੱਬ ਨੂੰ ਪਹੁੰਚੇ ਦੇ ਤੇ ਹੈ ਨਹੀਂ, ਕਿਸੇ ਵਕਤ ਸਾਡੇ ਨਾਲ ਵੀ ਇਦਾਂ ਦੇ ਹਾਦਸੇ ਹੋ ਸਕਦੇ ਨੇ। ਹੋਏ ਆ ਦੋ ਵਾਰੀ ਮੇਰੇ ਸਪੈਕਟੀਕਲ ਕੋਬਰਾ। ਇੱਕ ਵਾਰੀ ਆਪਣੇ ਪੁੱਡਾ ਕਲੋਨੀ ਦੇ ਵਿੱਚ ਐਸਡੀਓ ਸਾਹਿਬ ਦੇ ਘਰ ਮੈਂ ਸੱਪ ਰੈਸਕਿਊ ਕਰਨ ਵਾਸਤੇ ਗਿਆ ਸੀ, ਉੱਥੇ ਲੜ ਗਿਆ ਸੀ। ਤੇ ਬਕਾਇਦਾ ਮੈਂ ਵੀ ਕੀ ਨਾ ਪ੍ਰੋਪਰ ਜਿਹੜੀ ਇਹ ਦਵਾਈ ਆ ਪੀਣ ਵਾਲੀ, ਇਹ ਪੀਤੀ ਤੇ ਪੀ ਕੇ ਤੇ ਮੈਂ ਆਪਣੀ ਜਿਹੜੀ ਜਾਨ ਬਚਾਈ। ਤੇ ਸਾਡੇ ਸੰਨੀ ਜੋੜਾ ਜੀ ਆਏ ਸੀਗਾ ਤੇ ਮੈਂ ਇੱਕ ਸ਼ੀਸ਼ੀ ਜਿਹੜੀ ਆ ਉਹਨਾਂ ਨੂੰ ਇਹ ਤੋਹਫੇ ਤੌਰ ਦੇ ਉੱਤੇ ਦਿੱਤੀ ਸੀਗਾ ਵੀ ਆਪਣੇ ਕੋਲ ਰੱਖੋ।
ਤੇ ਦੋਸਤੋ, ਬਹੁਤ ਸਾਰੀ ਜਿਹੜੀ ਜਾਣਕਾਰੀ ਉਹ ਸੱਪਾਂ ਦੇ ਬਾਰੇ ਲਈ। ਇਹਦੇ 'ਚ ਇੱਕ ਜਾਣਕਾਰੀ ਮੈਂ ਆਪਣੇ ਵੱਲੋਂ ਜਿਹੜੀ ਦੇਣੀ ਚਾਹਾਂਗਾ ਵੀ ਸੱਪ ਜ਼ਹਿਰੀਲਾ ਹੋਵੇ, ਸੱਪ ਜ਼ਹਿਰੀਲਾ ਨਾ ਹੋਵੇ, ਸੱਪ ਲੜ ਜਾਵੇ ਤੇ ਬਾਬਿਆਂ ਦੇ ਚੱਕਰ 'ਚ ਨਾ ਪਵੋ, ਚੁੱਪ ਚਪੀਤੇ ਜਿਹੜਾ ਹਸਪੀਟਲ ਵੱਲ ਨੂੰ ਰੁਖ ਕਰੋ ਜੇਕਰ ਜ਼ਿੰਦਗੀ ਚਾਹੀਦੀ ਹੈ ਤੇ, ਕਿਉਂਕਿ ਅਸੀਂ ਜਿਹੜਾ ਟਾਈਮ ਆ ਉਹ ਗਵਾ ਦਿੰਨੇ ਆ। ਬਿੱਟੂ ਜੀ ਨੇ ਇੱਕ ਗੱਲ ਹੋਰ ਕਹੀ ਵੀ ਘਬਰਾਉਣਾ ਨਹੀਂ। ਘਬਰਾਉਣ ਦੇ ਨਾਲ ਬੰਦਾ ਛੇਤੀ ਕਿਉਂ ਮਰਦਾ, ਉਹਦੇ ਤੇ ਵੀ ਤੁਹਾਨੂੰ ਅਸੀਂ ਦੱਸ ਦਿੰਨੇ ਆ। ਕਿਉਂਕਿ ਜਦੋਂ ਸੱਪ ਲੜ ਜਾਂਦਾ, ਅਸੀਂ ਘਬਰਾ ਜਾਂਦੇ ਆ ਤੇ ਘਬਰਾਉਣ ਦੇ ਨਾਲ ਸਾਡੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ। ਜਦੋਂ ਸਾਡੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ, ਸਾਡਾ ਬਲੱਡ ਪੰਪ ਛੇਤੀ ਕਰਨ ਲੱਗ ਪੈਂਦਾ ਆ ਤੇ ਉਹ ਜਿਹੜਾ ਜ਼ਹਿਰ ਆ ਉਹ ਬਹੁਤ ਜਲਦ ਜਿਹੜਾ ਆ ਸਾਡੇ ਹਾਰਟ ਤੱਕ ਪਹੁੰਚ ਜਾਂਦਾ ਆ, ਦਿਲ ਤੱਕ ਪਹੁੰਚ ਜਾਂਦਾ ਆ, ਜਿਹਦੇ ਨਾਲ ਜਦੋਂ ਦਿਲ ਦੇ ਵਿੱਚ ਜਾ ਕੇ ਉਹ ਜ਼ਹਿਰ ਕੰਮ ਕਰਦਾ ਆ ਤੇ ਸਾਡਾ ਬਲੱਡ ਜਿਹੜਾ ਆ ਉਹ ਜੰਮ ਜਾਂਦਾ ਆ, ਜਿਹੜਾ ਆ ਬਰਫ਼ ਵਾਂਗ ਠੰਡਾ ਕਰ ਦਿੰਦਾ ਆ ਦਿਲ ਨੂੰ। ਤੇ ਜ਼ਹਿਰ ਜਿਹੜਾ ਆ ਜਦੋਂ ਦਿਲ ਤੱਕ ਪਹੁੰਚ ਗਿਆ ਤੇ ਫਿਰ ਜਿਹੜੀ ਮੌਤ ਉਹ ਨਿਸ਼ਚਿਤ ਆ ਤੇ ਹੋਣੀ ਹੀ ਹੋਣੀ ਹੈ। ਇਸੇ ਕਰਕੇ ਕਿਹਾ ਜਾਂਦਾ ਆ ਵੀ ਕਦੀ ਘਬਰਾਉਣਾ ਨਹੀਂ, ਕਾਹਲੀ ਨਹੀਂ ਕਰਨੀ, ਬਹੁਤ ਜ਼ਿਆਦਾ ਦਿਮਾਗ ਦੇ ਉੱਤੇ ਇਸ ਚੀਜ਼ ਨੂੰ ਨਹੀਂ ਲੈ ਕੇ ਆਉਣਾ। ਆਪਣੀ ਧੜਕਣ ਨੂੰ ਜਿਹੜਾ ਨਾਰਮਲ ਰੱਖੋ ਤਾਂ ਕਿ ਜਿਹੜਾ ਆ ਤੁਸੀਂ ਸਮੇਂ ਸਿਰ ਜਾ ਕੇ ਹਸਪੀਟਲ ਤੋਂ ਆਪਣਾ ਇਲਾਜ ਲੈ ਕੇ ਆਪਣੀ ਜ਼ਿੰਦਗੀ ਨੂੰ ਜਿਹੜਾ ਆ ਤੰਦਰੁਸਤ ਬਣਾ ਸਕੋ। ਜਦੋਂ ਵੀ ਸੱਪ ਲੜੇ, ਹਸਪੀਟਲ ਜਾਣਾ ਚਾਹੀਦਾ।
ਠੀਕ ਹੈ ਜੀ।
ਹਾਂ, ਬਿਲਕੁਲ ਜੀ। ਬਿੱਟੂ ਜੀ ਨੇ ਬਹੁਤ ਸਾਰੀਆਂ ਜਾਣਕਾਰੀ ਦਿੱਤੀਆਂ, ਨਾਲ ਦੀ ਨਾਲ ਅਸੀਂ ਵੀ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ। ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ, ਬਿੱਟੂ ਜੀ ਦੀਆਂ ਗੱਲਾਂ ਕਿਵੇਂ ਦੀਆਂ ਲੱਗੀਆਂ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਪਿੰਡਾਂ ਥਾਵਾਂ ਦੇ ਵਿੱਚ ਜੇਕਰ ਤੁਸੀਂ ਰਹਿੰਦੇ ਹੋ ਤੇ ਸੱਪ ਲੜਨ ਦੀ ਕੋਈ ਨੌਬਤ ਆਉਂਦੀ ਹੈ ਤੇ ਤੁਸੀਂ ਆਪਣਾ ਤੇ ਆਪਣੇ ਆਲੇ ਦੁਆਲੇ ਦੇ ਲੋਕਾਂ ਦਾ ਜਿਹੜਾ ਆ ਇਲਾਜ ਕਰਾ ਸਕੋ। ਸਾਡੇ ਨਾਲ ਬਿੱਟੂ ਸ਼ਰਮਾ ਜੀ ਨੇ, ਇਹਨਾਂ ਦਾ ਇੱਕ ਚੈਨਲ ਆ ਜਿਹਦੇ ਬਾਰੇ ਮੈਂ ਖੁਦ ਹੀ ਜਾਣਕਾਰੀ ਦੇ ਦੇਣੀ ਚਾਹਾਂਗਾ, ਬਿੱਟੂ ਸਨੇਕ ਕੈਚਰ। ਉੱਥੇ ਇਹਨਾਂ ਦਾ ਨੰਬਰ ਵੀ ਮਿਲ ਜਾਂਦਾ ਆ, ਉਹਨੂੰ ਸਬਸਕ੍ਰਾਈਬ ਕਰੋ ਕਿਉਂਕਿ ਸੱਪਾਂ ਬਾਰੇ ਜਿਹੜੀ ਇਹ ਦਿਨ ਬ ਦਿਨ ਤੁਹਾਨੂੰ ਜਾਣਕਾਰੀ ਇਹ ਦਿੰਦੇ ਰਹਿੰਦੇ ਆ, ਕਿਹੜਾ ਸੱਪ ਕਿੱਥੇ ਕਿਹੜੇ ਇਲਾਕੇ ਦੇ ਵਿੱਚ ਪਾਇਆ ਜਾਂਦਾ ਆ, ਉਹ ਸਾਰੀ ਜਾਣਕਾਰੀ ਇਹਨਾਂ ਦੇ ਚੈਨਲ ਦੇ ਉੱਤੇ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਮਿਲ ਜਾਏਗੀ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ ਤੇ ਸਾਡੇ ਇਹਨਾਂ ਚੈਨਲਾਂ ਦੇ ਉੱਤੇ ਵੀ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਪ੍ਰੋਗਰਾਮ ਦੇ ਨਾਲ।